ਆਓ ਵੀ ਸੱਜਣੋ, ਡੱਡਾਂ ਬਲਾ ਛੱਡੀਆਂ ਨੇ ਤੇ ਬਾਗਲਿਆਂ ਨੇ ਲੈ ਲਏ ਨਜ਼ਾਰੇ ਡੱਡਾਂ ਖਾ ਖਾ ਕੇ, ਤੇ ਇੱਕੋ ਨੱਕੇ ਡੱਕਦੀ ਬਈ। ਇਦੋਂ ਲੈ ਕੇ ਬੱਤ ਆਉਂਦੀ ਦੀ ਫੂਕਾਂਗੇ ਕਰਚੇ। ਹੁਣ ਤਾਂ ਬੱਲੇ ਬੱਲੇ ਕਰਾ ਛੱਡੀਏ, ਦੋ ਮੋਟਰਾਂ ਛੱਡੀਆਂ ਦੀ ਤੇ ਸਵੇਰ ਤੋਂ ਲੈ ਕੇ ਸਾਢੇ ਤਿੰਨ ਕਿੱਲੇ ਡੱਕ ਤੇ ਬਈ। ਹੋਰ ਵੀ ਸੈਂਟੀ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ।
ਕੀ ਕਰਦੇ ਹੋ ਅੱਜ?
ਫੂਕ ਦਾਂਗੇ ਜੀ ਪਿੰਡ ਸਾਰਾ।
ਕਾਹਨੂੰ ਫੂਕਣਾ ਹੈ?
ਉਧਰ ਦਿਖਾਓ ਬੜਾ ਤੰਗੜੇ ਵਾਲਾ ਵੀ।
ਫੂਕਦੇ ਕਾਹਨੂੰ ਆ?
ਅੱਜ ਲਾ ਦਾਂਗੇ ਅੱਗ, ਅੱਗ ਕਰ ਦਾਂਗੇ।
ਅਣਸਰ ਦੇ ਨੂੰ
ਉਹ ਵੀਡੀਓ ਬਣਾਵਾਂਗੇ, ਅੱਗ ਬਹੁਤ ਹੈ।
ਫਲੇੜੇ 'ਚ ਤਾਂ ਬਾਈ ਧੰਨ ਧੰਨ ਹੋ ਰਹੀ ਆ, ਆਉਂਦੇ ਨੇ ਰੋੜੀ ਕੁੱਟ ਜਾੜੀ ਦੇਖ ਮੰਨਦਾ ਕਣਕ ਵਾਲੇ ਸ਼ਰਮੇ ਹੋਰੀ ਬਾਈ ਬਣਾਉਣਗੇ ਤਾਂ ਅਠਾਰਾਂ ਫੁੱਟੀਆਂ ਹਟਦੇ ਨਹੀਂ। ਆਹ ਵੀ ਬਣਾ ਦੋ ਬਾਈ ਕਣਕ ਵਾਲ ਵਾਲੀ, ਹੁਣ ਹੱਥ ਕਰਾਤੀ ਜਾਵਾਂ ਰੋਡ ਰੋਲਾਂ ਇਹ ਚੱਲ ਰੱਖਿਆ ਪਤੰਦਰਾਂ ਨੇ ਗੱਲ ਬਣਾਤੀ।
ਲਓ ਜੀ, ਸਵੇਰਾ ਹੋ ਗਿਆ, ਆਪਾਂ ਗਏ ਸੀ ਗੁਰੂ ਘਰ ਤੇ ਗੁਰੂ ਘਰ ਅੱਗੇ ਵੀ ਬਈ ਬੱਟਾ ਪਾਤਾ ਤੇ ਬਹੁਤ ਵਧੀਆ ਸੜਕ ਬਣਨ ਜਾ ਰਹੀ ਹੈਗੀ ਅਠਾਰਾਂ ਫੁੱਟੀ।
ਹਾਂਜੀ, ਗੁੱਡ ਮਾਰਨਿੰਗ ਸੱਜਣੋ, ਚੱਲੇ ਬਈ ਆਪਾਂ ਕੰਮ ਲੈ ਕੇ ਮਾੜਾ ਜਿਹਾ ਚੀਮਾ ਮੰਡੀ। ਚੀਮਾ ਮੰਡੀ ਇੱਥੋਂ ਪੰਦਰਾਂ ਕਿਲੋਮੀਟਰ ਆ ਬਈ, ਤੇ ਤੁਰੇ ਜਾਂਦੇ ਸਵੇਰੇ ਸਵੇਰੇ, ਠੰਡਾ ਠੰਡਾ ਮੌਸਮ ਆ, ਥੋੜਾ ਥੋੜਾ ਸੂਰਜ ਨਿਕਲਿਆ ਹੋਇਆ ਵਾ ਤੇ ਓਕੇ ਗੱਲਬਾਤ ਹੋਈ ਪਈ ਆ। ਚਲੋ ਬਈ, ਬਣੇ ਰਹੋ ਵਲੌਗ ਦੇ ਨਾਲ, ਬਣਾਉਣੇ ਅੱਜ ਤਗੜਾ ਵਲੌਗ ਪੂਰਾ ਕਿੱਲ ਕੱਢ। ਗੁਰੂ ਸੱਚੇ ਪਾਤਸ਼ਾਹ ਤੇਰੀ ਆਸਰਾ ਬਾਬਾ ਡੱਲਾ। ਡੱਲੇ ਜੀ ਦੇ ਸਥਾਨਾਂ ਤੇ ਪਹੁੰਚ ਗਏ ਬਈ ਤੇ ਸਾਈਡ ਤੇ ਲਾ ਲਈ। ਬਾਈਨਾਂ ਇਸ ਵੇਲੇ ਵਾਲੀਆਂ ਹੁੰਦੀਆਂ ਨੇਗੀਆਂ, ਮੱਖੀਆਂ ਵਾਂਗੂ ਫਿਰਦੀਆਂ ਨੇਗੀਆਂ। ਇੱਧਰ ਬਾਬਾ ਡੱਲਾ ਜੀ ਦੇ ਸਥਾਨਾਂ ਨੂੰ ਸੜਕ ਵਾਗੀ ਵਾਹੇ ਪੈਦੇ ਪੌਦਾ ਵਾਲੀਆਂ ਕਿਆਰੀਆਂ ਪਾਈਆਂ ਪਈਆਂ ਨੇਗੀਆਂ, ਗੱਲਬਾਤ ਜਮਾਂ ਸਰਾ ਕਰਾਉਂਦੇ ਨੇ ਲੋਕ। ਇੱਧਰ ਮੱਕੀ ਬੀਜੀ ਹੋਈ ਆ ਬਈ ਦੋ ਕਿੱਲੇ, ਇੱਧਰ ਫੇਰ ਧਾੜ ਆ ਗਈ, ਧੜਾਂ ਧੜਾਂ ਵੀ ਫੁੱਲ ਲੱਗੀਆਂ ਨੇ ਐਤਕੀ। ਦੇਖੋ ਗਾਹਾਂ ਨੂੰ, ਓ ਹੋ ਹੋ, ਨੇਰੀ ਨੇ ਆਹ ਕਰਤਾ ਕਹਿਣ ਬਈ, ਪੁਰਾਣੀਆਂ ਕਿੱਕਰਾਂ ਚੱਕਦੀ ਆ ਨੇਰੀ। ਪਰਸੋਂ ਆਈ ਸੀ ਨੇਰੀ ਫੁੱਲ ਵਟਾ ਫੁੱਲ। ਆਨਾ ਕਹਿੰਦੇ ਬੜਾ ਸੁੱਖ ਹੁੰਦਾ ਹਨਾ, ਰੁੱਖ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦੇ ਨੇ। ਸੜਕ ਤੇ ਧੁਰਦੀ ਧਰਾ ਕਣਕ ਵਾਲੀ ਦੇ ਰੁੱਖ ਬਹੁਤ ਸੋਹਣੇ ਲੱਗੇ ਹੋਏ ਨੇਗੇ, ਵਿੱਚ ਹੀ ਟਾਹਲੀਆਂ, ਵਿੱਚ ਹੀ ਡੇਕਾਂ, ਵਿੱਚ ਹੀ ਨਿੰਮ ਹਨਾ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਤੇ ਗਰਮੀ ਦੇ ਵਿੱਚ ਛਾਂ ਬਹੁਤ ਵਧੀਆ ਰਹਿੰਦੀ ਹੈ, ਸਾਰਾ ਦਿਨ ਵਾਂਗੂ ਛਾਂ ਰਹਿੰਦੀ ਹੈ ਉਰੇ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਸ਼ੈਲਰ ਕੋਲੇ ਪਹੁੰਚ ਗਏ। ਇੱਧਰ ਸ਼ੈਲਰ ਆ ਬਈ, ਜੱਟਾਂ ਦਾ ਸ਼ੈਲਰ ਆ, ਜੱਟਾਂ ਦਾ। ਬਹੁਤ ਨਜ਼ਾਰੇ ਆ ਮਿੱਤਰੋ।
ਲਓ ਵੀ ਖੁੱਲੀ ਸੜਕ ਤੇ ਆ ਗਈ, ਇੱਧਰੋਂ ਕੋਈ ਦਿੱਕਤ ਨਹੀਂ ਹੈਗੀ, ਕਿਵੇਂ ਮਰਜ਼ੀ ਦਬੱਲੀ ਫਿਰੀਏ। ਤੇ ਅੱਗੇ ਦੇਖੋ ਬਈ ਸ਼ੈੱਡ ਪੈਲਸ ਵਾਲਾ ਕਿੰਨਾ ਸੋਹਣਾ ਬਣਾਇਆ ਹੋਇਆ ਕਣਕ ਵਾਲਾ। ਇੱਧਰ ਬਾਬਾ ਜੀ ਖੜੇ ਨੇ, ਡਾਲੀ ਪਵਾ ਰਹੇ ਨੇਗੇ। ਤੇ ਚਲੋ ਬਈ ਆਪਾਂ ਪੱਟੀ ਵਾਲੇ ਰੋਡ ਖਿੱਚਤੀ ਗੱਡੀ ਲੈ ਵੀ।
ਅਮਰੂਦਾਂ ਦਾ ਬਾਗ ਆ ਚੁੱਕਿਆ ਹੈ, ਜਿਹਨੇ ਅਮਰੂਦ ਖਾਣੇ ਨੇ ਆ ਸਕਦਾ ਬਈ।
ਦੋ ਕਿੱਲਿਆਂ ਦੇ ਵਿੱਚ ਬਾਗ ਹੈ ਮੇਰੇ ਖਿਆਲ ਬਹੁਤ ਸੋਹਣਾ ਅਮਰੂਦਾਂ ਦਾ। ਪਹਿਲਾਂ ਇੱਧਰਲੇ ਪਾਸੇ ਵੀ ਲੱਗਾ ਹੋਇਆ ਸੀ, ਹੁਣ ਇੱਧਰ ਰਹਿ ਗਿਆ ਇਕੱਲਾ। ਫਲ ਚੱਕੀ ਖੜਾ ਅਮਰੂਦ ਪੂਰੇ। ਇੱਧਰ ਬਾਈ ਆ ਗਈ ਇੱਟਾਂ ਵਾਲੀ ਲਾਕਟਾਈਲ ਵਾਲੀ ਫੈਕਟਰੀ। ਮੁੰਡਿਆਂ ਨੇ ਬਹੁਤ ਮਿਹਨਤ ਕਰੀ ਆ ਕਣਕ ਵਾਲੀ। ਇਹ ਲਾਕਟਾਈਲ ਫੈਕਟਰੀ ਵੀ ਜਿਹਨੇ ਲਿਆਣੀਆਂ ਨੇ, ਟਾਈਲਾਂ ਲਿਆ ਸਕਦਾ ਲਾਕਟਾਈਲ ਤੋਂ। ਲਓ ਬਾਈ, ਨਹਿਰ ਤੇ ਪੁੱਜ ਚੁੱਕਿਆ ਜਿਹੜੀ ਆਪਣੇ ਪਿੰਡ ਨੂੰ ਜਾਂਦੀ ਆ ਪੜਸਾਲ। ਦੇਖ ਸਕਦੇ ਹੋ ਤੁਸੀਂ, ਪਾਣੀ ਬਾਈ ਹਾਈ ਲੈਵਲ ਆਉਂਦਾ, ਹਾਈ ਐਂਡ ਆ ਗੱਲਬਾਤ।
ਇੱਥੇ ਬਾਈ ਹੈਪੀ ਰਾਏਕੋਟੀ ਦੀ ਫਿਲਮ ਦਾ ਇੱਕ ਸ਼ੂਟ ਹੋਇਆ ਸੀ, ਗਾਣਾ ਬਹੁਤ ਵਧੀਆ ਸੀਗਾ ਉਹ। ਤੁਸੀਂ ਜਿਹੜੇ ਜਿਹੜੇ ਵੀਰ ਨੂੰ ਪਤਾ ਹੈਗਾ ਦੱਸਿਓ ਜ਼ਰੂਰ ਕਿਹੜਾ ਗਾਣਾ ਹੋਇਆ ਸੀ ਹੈਪੀ ਰਾਏਕੋਟੀ ਦਾ ਉਰੇ ਸ਼ੂਟ।
ਇਹ ਤਰ੍ਹਾਂ ਆਉਂਦੀ ਆ ਬਾਈ ਇੱਕ ਇਹ ਨਹਿਰ ਵਾਲੀ ਸੜਕ ਤੇ ਬਾਈ ਕਮੀ ਆ, ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀ ਪਤਾ ਲੱਗਦਾ ਹੋਊ ਕਮੀ ਕੀ ਆ। ਇਹ ਤੁਰਦੀ ਤੁਰ ਇਹਦੇ ਐਂਗਲ ਲੱਗੀ ਹੋਣੀ ਚਾਹੀਦੀ ਹੈਗੀ ਚਾਰ ਫੁੱਟ ਪੰਜ ਫੁੱਟ ਹਨਾ, ਵੀ ਕੋਈ ਵੀ ਵਹੀਕਲ ਜਾਂ ਹੱਥ ਉੱਤੇ ਕਿਸੇ ਦਾ ਇਹਦੇ ਪ੍ਰੋਬਲਮ ਨਾ ਆ ਸਕੇ, ਵੀ ਸੱਟ ਫੇਟ ਦਾ ਖਤਰਾ ਨਾ ਹੋਵੇ ਹਨਾ। ਤੁਰਦੀ ਤੁਰ ਚਾਹੀਦੀ ਹੈਗੀ ਇਹ। ਇਹ ਘੱਟੋ ਘੱਟ ਮੰਨ ਲਓ ਵੀ ਡੇਢ ਕੁ ਕਿਲੋਮੀਟਰ ਹੋਊਗਾ ਉਹ ਗਾਹਾਂ ਮੋੜ ਤੱਕ। ਤਾਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰੋ ਬਈ ਇਹ ਮੋੜ ਦਾ ਹੱਲ ਕਰੇ ਸਾਰੇ ਦਾ, ਤੇ ਐਂਗਲ ਲਵਾਵੇ ਧੁਰਦੀ ਨਾਲ, ਫੇਰ ਗੱਲਬਾਤ ਐਂਡ ਹੋ ਜੂਗੀ। ਉਹ ਉੱਥੇ ਤੱਕ ਇਹ ਰੋਡ ਹੀ ਆ ਬਈ, ਬਹੁਤ ਖਤਰਾ ਇਹ ਚੀਜ਼ ਦਾ। ਸਿੱਧੀ ਨਹਿਰ 'ਚ ਜਾਊਗੀ ਗੱਡੀ। ਪਹਿਲਾਂ ਇੱਕ ਦੋ ਹਾਦਸੇ ਹੋਏ ਵੀ ਨੇ ਉਰੇ, ਨਹਿਰ 'ਚ ਡਿੱਗੀਆਂ ਨੇ ਗੱਡੀਆਂ। ਬਾਈ ਵਾਹੇ ਹੋਏ ਵਾਹਣ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਯਾਰ। ਗੱਲਬਾਤ ਐਂਡ ਆ ਗਈ। ਇੱਧਰ ਵੀ ਵਾਹੇ ਪਏ ਨੇ ਤੇ ਧੜਾਂ ਧੜਾਂ ਇੱਥੇ ਹੀ ਲੱਗੀਆਂ ਹੋਈਆਂ ਨੇ। ਜਖੇਪਲ ਵਾਲੀ ਸੜਕ ਹੈਗੀ ਪੂਰੀ ਦਮਦਾਰ ਡਬਲ ਪੱਟੀ ਵਾਲੀ। ਕਣਕ ਕਣਕ ਵਾਲਾ ਤਾਂ ਘਰੇ ਜੂਗੀ ਆਪਣੇ ਪਿੰਡ ਤੋਂ ਤਾਂ ਦਸ ਕੇ ਤੱਕ ਬਣ ਗਈ ਡਬਲ। ਮੇਲ ਦੀ ਜਾਂਦੀ ਆ ਬਈ ਇੱਧਰ ਦੀ ਤਾਂ। ਚਲੋ ਬਣੇ ਰਹੋ ਬਲੌਗ ਦੇ ਨਾਲ।
ਅੱਗੇ ਕੋਈ ਚੀਜ਼ ਆ ਰਹੀ ਆ ਬਾਈ, ਉਹ ਦਿਖਾਉਂਦੇ ਆ ਤੁਹਾਨੂੰ। ਇਹ ਸਾਡੇ ਇਲਾਕੇ 'ਚ ਹੀ ਮਿਲਦੀਆਂ ਨੇ ਬਈ, ਹੋਰ ਕਿਸੇ ਇਲਾਕੇ 'ਚ ਨਹੀਂ ਮਿਲਦੀਆਂ ਚੀਜ਼ਾਂ। ਦਿਖਾਉਂਦੇ ਆ ਤੁਹਾਨੂੰ, ਇੱਕ ਮਿੰਟ ਖੜੋ ਬਸ।
ਲੋ ਵੀ ਤੁਹਾਨੂੰ ਦਿਖ ਰਿਹਾ ਹੋਊ ਦੂਰੋਂ ਹੀ ਹਨਾ, ਮੈਨੂੰ ਲੱਗਦਾ ਘੱਟੋ ਘੱਟ ਸੱਤਰ ਅੱਸੀ ਕਿੱਲਿਆਂ ਦੀ ਤੂੜੀ ਪਈ ਹੋਈ ਇਹਦੇ ਵਿੱਚ। ਕੱਪ ਦੇਖੋ ਵੱਡਾ, ਹਰ ਸਾਲ ਇੱਥੇ ਲਾਉਂਦੇ ਨੇ ਵੀਰ ਇਹ ਕੱਪ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਬਹੁਤ ਡਬਲ ਕੱਪ ਆ ਬਾਈ, ਦੇਖ ਸਕਦੇ ਹੋ ਤੁਸੀਂ। ਐਡਾ ਕੱਪ ਸਾਡੇ ਇਲਾਕੇ 'ਚ ਹੀ ਮਿਲ ਸਕਦਾ ਆ। ਹਾਂ ਹਾਂ ਬਾਈ, ਆ ਰਿਹਾ ਵਾ ਪਿੰਡ ਜਖੇਪਲ ਸੁੱਖ ਲੋਟੇ ਦਾ ਤੇ ਪੰਮੀ ਬਾਈ ਪੁਰਾਣੇ ਕਲਾਕਾਰ ਨੇ ਤੇ ਨਵੇਂ ਸੁੱਖ ਲੋਟੇ। ਬਹੁਤ ਵਧੀਆ ਪਿੰਡ ਹੈ ਜਖੇਪਲ, ਵੱਡਾ ਪਿੰਡ ਹੈ।
ਉਹ ਆਪਣੇ ਬਾਬੂਆਂ ਦਾ ਵੀ ਸੈਲਰ ਆ ਗਿਆ ਜਖੇਪਲ ਦਾ ਆ ਗਿਆ ਬਈ ਸੈਲਰ।
ਤਾਂ ਕਰਕੇ ਵੀਡੀਓ ਦੇ ਵਿੱਚ ਸ਼ਾਰਟ ਦੇਖਿਆ ਹੋਣਾ ਬਾਈ, ਪਿੱਛੇ ਬਜ਼ੁਰਗ ਜਾ ਰਹੇ ਸੀਗੇ ਹਨਾ ਬਾਈ, ਦੋਨੇ ਬਾਹਾਂ ਹੀ ਹੈਗੀਆਂ ਸੀ ਵਿਚਾਰੇ ਦੀਆਂ ਹਨਾ। ਕਿੰਨਾ ਔਖਾ ਹੁੰਦਾ ਯਾਰ ਬਾਹਾਂ ਬਿਨਾਂ, ਆਪਾਂ ਨੂੰ ਬਾਹਾਂ ਬਿਨਾਂ ਇੱਕ ਮਿੰਟ ਨਹੀਂ ਸਰਦਾ, ਤੇ ਸਾਰੀ ਜ਼ਿੰਦਗੀ ਬਾਈ ਬਾਹਾਂ ਤੋਂ ਬਿਨਾਂ ਕੱਢਣੀ ਬਹੁਤ ਔਖੀ ਹੈਗੀ।
ਬਈ ਸੱਜਣ ਪਹੁੰਚ ਚੁੱਕੇ ਆ ਜਖੇਪਲ, ਇੱਧਰ ਆ ਗਿਆ ਮੋਟਰ ਵਰਕਸ।
ਜਖੇਪਲ ਵਾਲੇ ਪੁਲ ਦਾ ਹੀ ਕੰਮ ਚੱਲ ਰਿਹਾ ਮੇਰੇ ਵੀਰੋ, ਤੇ ਘੈਂਟ ਪੁਲ ਬਣੂਗਾ ਉੱਧਰ ਤੱਕ ਸਾਰਾ ਕੁਛ ਪਿਆ ਸਮਾਨ ਸੱਪਾ। ਯਾਰ ਰੋਡ ਤੇ ਨਾਲੇ ਤਾਂ ਸ਼ਾਂਤੀ ਹੈ, ਨਾਲੇ ਖੁੱਲਾ, ਤੇ ਨਾਲੇ ਕੋਈ ਟ੍ਰੈਫਿਕ ਨਹੀਂ ਹੈਗੀ, ਟੌਰ ਨਾਲ ਤੁਰੇ ਜਾਂਦੇ ਆ। ਪਿੱਛੋਂ ਵੀ ਕਣਕ ਵਾਲੇ ਤੋਂ ਲੈ ਕੇ ਜਖੇਪਲ ਤੱਕ ਨਜ਼ਾਰਾ ਤੇ ਹੁਣ ਜਖੇਪਲ ਤੋਂ ਝੀਂਗਾ ਤੱਕ ਵੀ ਓਕੇ ਦੀ ਆਊਟ ਗੱਲ ਹੈ। ਤੇ ਉਹ ਟੂ ਟੂ ਪਾ ਪਾ ਹੋਈ ਜਾਂਦੀ ਆ ਪਿੰਡਾਂ ਦੇ ਵਿੱਚ ਦੀ, ਆਹ ਤੰਗੀ ਹੋਈ ਉਧਰ ਦੀ ਪਿਛਲੀ ਵਾਰ ਯਾ ਲੱਗ ਰਿਹਾ ਵੀ ਮੱਕੀ ਆ, ਮੱਕੀ ਬਹੁਤ ਆ ਬਾਈ ਇੱਧਰ। ਤੇ ਇੱਕ ਚੀਜ਼ ਦਾ ਹਾਲ ਤੁਹਾਨੂੰ ਪਤਾ ਹੀ ਆ ਬਾਈ, ਤੂੜੀ ਦਾ ਹਾਲ ਹੈ, ਇਹਦੇ ਵਿੱਚ ਕਿਤੇ ਕਦੀ ਕਰੀ ਹੋਈ ਹੈਗੀ ਆ। ਆ ਦੇਖ ਲਓ, ਕਰੀ ਨਹੀਂ ਹੋਈ ਹੋਈ ਪਈ ਆ ਉੱਥੇ ਤੱਕ। ਕੀ ਬਣੂ ਤੂੜੀ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਇੱਕ ਬਾਈ ਕਿੰਨੇ ਘੈਂਟ ਤਰੀਕੇ ਨਾਲ ਪੋਲਟਰੀ ਫਾਰਮ ਤਿਆਰ ਕਰੇ ਹੋਏ ਨੇ ਮੁੰਡਿਆਂ ਨੇ। ਲਾਈਟ ਦਾ ਵੀ ਬਾਈ ਨਜ਼ਾਰਾ ਆ ਰਿਹਾ ਇਸ ਵਾਰੀ। ਲਾਈਟ ਜਿੱਦੇ ਦੀ ਮਾੜਾ ਮੋਟਾ ਕੰਮ ਜਾਂ ਸਮਝ ਲੋਕਾਂ ਦਾ ਵੀ ਜਾਂ ਪਿਆ ਦੋ ਵਾਰੀ। ਲਾਈਟ ਮੇਰੇ ਹਿਸਾਬ ਨਾਲ ਉਹਦੀ ਤੇਰਾਂ ਤੇਰਾਂ ਘੰਟੇ ਆਉਂਦੀ ਆ, ਚੌਦਾਂ ਚੌਦਾਂ ਘੰਟੇ, ਕੋਈ ਅੰਤ ਹੀ ਨਹੀਂ ਲਾਈਟ ਦਾ, ਤਾਂ ਸਵਾਦ ਵਾਲਾ ਕੰਮ ਹੋ ਰਿਹਾ। ਐਂ ਤਾਂ ਹੈਗਾ ਵੀ ਕਿਸੇ ਦੀ ਬਹੁਤ ਰਹਿ ਜੂ ਜਾਂ ਮੱਕੀ ਜਿਹੜੀ ਰਮਣ ਕਣੀ ਰਹਿ ਜੂ। ਨਵੀਂ ਤੂੜੀ ਆ ਵੀ ਨਾਲ ਹੀ ਮਾਂ ਦੇ ਪੁੱਤਾਂ ਨੇ ਪੰਜ ਛੇ ਕਿੱਲੇ ਮੱਕੀ ਬੀਜੀ ਪਈ ਆ, ਦੇਸਾਂ ਦੀ ਤੂੜੀ ਆ ਪਈ ਆ। ਦੇਖੀ ਚੱਲੋ ਤੁਸੀਂ ਅੱਜ ਕੀ ਬਣਦਾ, ਕਰਨ ਵਾਲੀ ਪਈ ਹੈਗੀ। ਉਹ ਕੀ ਬਣੂ ਤੂੜੀ ਦਾ, ਸੱਚੇ ਪਾਤਸ਼ਾਹ ਗੁਰੂ ਜਾਣੇ ਕੀ ਬਣੂ ਤੂੜੀ ਦਾ ਏ।
ਲਓ ਜੀ, ਅੱਗੇ ਫੇਰ ਸੈਲਰ ਸੈਲਰ ਆ ਚੁੱਕਿਆ ਹੈ। ਸੈਲਰਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਪੰਜਾਬ ਦੀ ਧਰਤੀ ਤੇ, ਅੱਧਾ ਵਾਹ ਛੱਡਦੇ ਨੇ ਜੀਰੀਆਂ ਦਾ।
ਕੋਈ ਰਮਾਲਾ ਲਾ ਛੱਡੀਆਂ ਤੇ ਬਾਈ ਸਾਹ ਘੁੱਟਣ ਲੱਗ ਗਿਆ ਸੀ ਤੇ ਆਉਣ ਲੱਗ ਗਿਆ ਹੁਣ ਖੁੱਲਾ ਸਾਹ ਤੇ ਦਮ ਘੁੱਟਮ ਘੁੱਟਮ ਹੋ ਗਿਆ ਸੀ। ਫੇਰ ਬਈ ਰਮਾਲ ਲਾਉਣੀ ਪਈ ਮਿੱਤਰਾਂ ਨੂੰ।
ਕੀ ਸ਼ਹਿਰ ਦੇ ਕਰਾਉਣ ਲੱਗਿਆ ਦਰਸ਼ਨ, ਦੇਖ ਲਓ। ਆ ਭਾਈ ਆ ਤੂੜਮ ਤੂੜ ਕਰ ਲਾ ਬਾਈ, ਇਹਨਾਂ ਜਾਣੀ ਆ ਫਰੀ ਜੀ ਆ, ਸੀ ਸੀ ਘਸਾਉਣਗੇ ਨਹੀਂ। ਉਹ ਉੱਥੇ ਤੱਕ ਪਈ ਹੈਗੀ। ਮੈਂ ਤਾਂ ਅੱਜ ਪਹਿਲੀ ਵਾਰ ਆਇਆ ਬਾਹਰ ਬਾਈ, ਹੈ ਸੀਜ਼ਨ ਤੋਂ ਬਾਅਦ ਪਹਿਲੀ ਵਾਰ ਬਾਹਰ ਨਿਕਲਾਂਗੇ। ਗਰਦ ਹੀ ਗਈਆਂ ਪਈਆਂ ਨੇਗੀਆਂ, ਤੂੜੀ ਸਾਰੀ ਹੋ ਪਈ ਆ ਲੋਕਾਂ ਦੀ ਕਰਨ ਵਾਲੀ ਮੈਕਸੀਮਮ। ਆਹ ਦੇਖ ਲਓ ਬਾਈ, ਇੱਧਰ ਕਰ ਲਓ ਦਰਸ਼ਨ, ਲੈ ਜੋ ਤੂੜੀ ਪਤਾ ਹਾਲ ਆ।
ਹੋ ਰਿਹਾ ਰੀਝ ਹੀ ਪਈ ਜਾਂਦੀ। ਉਹ ਐ ਚਾਹੀਦਾ ਸੀ ਵੀ ਜਿਵੇਂ ਆਪਾਂ ਨੂੰ ਬਾਣੀਆਂ ਨਹੀਂ ਹੁੰਦੇ ਹੁੰਦੇ ਰੇਹ ਸਪਰੇਅ ਨਾਲ ਕੋਈ ਚੀਜ਼, ਜਿਵੇਂ ਪਟਾਸ ਦੇਤੀ ਜਾਂ ਕੁਝ ਹੋਰ। ਐਤਕੀ ਇਹ ਕਹਿਣਾ ਦੀ ਬਾਣੀ ਵੀ ਭਾਈ ਇੱਕ ਗੱਟੇ ਕਣਕ ਦੇ ਨਾਲ ਇੱਕ ਪੰਡ ਤੂੜੀ ਦੀ ਆਊਗੀ, ਫੇਰ ਕੰਮ ਚੱਲੂਗਾ। ਵੀ ਤੁਸੀਂ ਵੀ ਸਾਨੂੰ ਦਿੰਦੇ ਹੁੰਦੇ ਹੋ। ਦੇਖੋ ਮੱਕੀ ਦੀ ਰੰਗ ਤਾਂ ਓਕੇ ਰਿਪੋਰਟ ਹੋਈ ਪਈ ਆ। ਵੀ ਤੁਸੀਂ ਵੀ ਸਾਨੂੰ ਨਾਲ ਦਿੰਦੇ ਹੁੰਦੇ ਹੋ ਰੇਹ ਸਪਰੇਅ ਦੇ ਸਮਾਨ ਜਿਹੜਾ ਪਟਾਸ ਪਟੂਸ ਵੀ, ਅਸੀਂ ਐਤਕੀ ਭਾਈ ਤੂੜੀ ਦੇਵਾਂਗੇ ਤੁਹਾਨੂੰ। ਇਹ ਰੂਲ ਬਣਾਉਣਾ ਦੀ ਐਤਕੀ। ਚਲੋ ਜੋ ਹੋਇਆ ਸੋ ਹੋਇਆ। ਉਖਲ ਮਾ ਛੱਡੀ ਉਖਲ। ਇੱਧਰ ਬਾਈ ਇੱਕ ਲੱਗਿਆ ਪਿਆ ਆਪਣੇ ਤਾਂ ਹੁਣ ਕੋਈ ਕੋਈ ਲਾਉਂਦਾ ਅੱਜ ਕੱਲ। ਉਹ ਵੀ ਸੰਤ ਬਾਬਾ ਬਹਾਦਰ ਸਿੰਘ ਜੀ ਦੀ ਧਰਤੀ ਤੇ ਪਹੁੰਚ ਚੁੱਕੇ ਆ ਤੇ ਉਖਲੀਆਂ ਸਵਾਗਤ ਕਰਦੀਆਂ ਹੋਈਆਂ ਮਿੱਤਰਾਂ ਦਾ। ਆਪਾਂ ਨੂੰ ਬਈ ਦੁਬਾਰੇ ਖੇਪਲ ਹੋ ਕੇ ਜਾਣਾ ਪਊਗਾ, ਕਿਉਂਕਿ ਤੋਲ ਵਾਲੇ ਪਾਸੇ ਪੈਣ ਲੱਗ ਰਹੀਆਂ ਨੇਗੀਆਂ ਪਾਈਪਾਂ। ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਪਾਈਪਾਂ ਪਈਆਂ ਨੇਗੀਆਂ। ਸੀਵਰੇਜ ਮੈਨੂੰ ਲੱਗਦਾ ਇੱਧਰ ਵੀ ਪਊਗਾ ਦੁਬਾਰੇ।
ਲਓ ਵੀ ਬਹੁਤ ਵਧੀਆ ਅੱਡੇ ਤੇ ਬਾਬਾ ਜੀ ਦੀ ਤਸਵੀਰ ਲੱਗੀ ਹੋਈ ਆ, ਵਾਹਿਗੁਰੂ।
ਲਓ ਜੀ ਵਾਪਸ ਚੱਲੇ ਆ ਮਿੱਤਰੋ, ਤੇ ਘੰਟਾ ਲੱਗ ਗਿਆ ਨੀਵੇਂ, ਤੇ ਹੁਣ ਵਾਪਸ ਚੱਲਿਆਂਗੇ ਉਸੇ ਰਾਹ ਦੁਬਾਰੇ ਵਾਪਸ ਜਾਣਾ ਪਊ, ਕਿਉਂਕਿ ਉੱਧਰ ਸੀਵਰੇਜ ਪੈਣ ਲੱਗ ਰਹੀ ਆ ਬਾਈ, ਤਾਂ ਕਰਕੇ ਆਪਾਂ ਨੂੰ ਇੱਧਰ ਦੀ ਜਾਣਾ ਪਊਗਾ। ਸੋ ਦੇਖਦੇ ਰਹੋ ਬਲੌਗ ਬਾਈ ਨਾਲ ਨਾਲ। ਮੱਕੀ ਦੇ ਦਰਸ਼ਨ ਕਰੋ ਬਈ, ਮੱਕੀ ਟੌਪ ਕਲਾਸ ਹੋਈ ਪਈ ਆ, ਪਰ ਵੱਡੀ ਮੱਕੀ ਵੀ ਵਧੀਆ ਵੱਢਣ ਵਾਲੀ। ਤੇ ਇੱਧਰ ਬੱਟਾਂ ਵਾਲੀ, ਮੈਨੂੰ ਲੱਗਦਾ ਇਹ ਆਲੂ ਵਾਲੇ ਵਾਹਣ ਚ ਲੱਗੀ ਹੋਈ ਆ ਮੱਕੀ। ਬਹੁਤ ਸੋਹਣੀ ਮੱਕੀ ਆ ਬਾਈ, ਨਜ਼ਾਰੇਦਾਰ।
ਆ ਵੀ ਰਿਸ਼ਤੇਦਾਰ ਕਹਿੰਦੇ ਰਹਿ ਜਾ ਕੱਲ ਨੂੰ ਵਗ ਜੀ। ਮੈਂ ਕਿਹਾ ਕੱਲ ਨੂੰ ਤਾਂ ਵਗ ਜੀਏ ਬਾਈ, ਕੰਮ ਬਹੁਤ ਹੈਗਾ ਤੇ ਖੇਤ ਵੀ ਜਾਣਾ ਹੁੰਦਾਗਾ, ਉਰਾਂ ਪਰਾਂ ਕੋਈ ਹੋਰ ਕੰਮ ਆ ਜਾਂਦਾਗਾ ਤੇ ਜ਼ਰੂਰੀ ਆ ਕੰਮ, ਘਰੇ ਸਰਦਾ ਨਹੀਂ ਬਈ।
ਉਹ ਲੱਗ ਰਿਹਾ ਬੁੱਕਣ ਅੱਜ ਆਸ਼ਾ ਆਸ਼ਾ ਬੁੱਕਣ ਲੱਗ ਰਿਹਾ ਇੱਧਰ। ਬਾਰਾਂ ਤਵੀਆਂ ਪਾਈ ਫਿਰਦਾ, ਪਤਾ ਨਹੀਂ ਤੇਰਾਂ ਪਾਈ ਫਿਰਦਾ।
ਬਾਈ ਧੁੱਪ ਤਾਂ ਭਾਵੇਂ ਹੈਗੀ ਹੈਗੀ, ਗੱਲ ਕਰ ਬਾਈ ਮੀਂਹ ਪੈਣ ਕਰਕੇ ਹਵਾ ਬਹੁਤ ਸੋਹਣੀ ਆ। ਇਹੋ ਜਿਹੇ ਮੌਸਮ 'ਚ ਜਾਣ ਆਉਣ ਦਾ ਵੀ ਨਜ਼ਾਰਾ ਆ ਜਾਂਦਾ ਮਿੱਤਰੋ, ਕੋਈ ਟੈਨਸ਼ਨ ਨਹੀਂ ਹੈ, ਠੰਡੀ ਹਵਾ ਆਉਂਦੀ ਹੈਗੀ, ਧੁੱਪੇ ਨਿੱਘ ਆਉਂਦੀ ਆ, ਨਾਲੇ ਹਵਾ, ਕੰਮ ਪੂਰਾ ਫਸਟ ਕਲਾਸ ਹੋਇਆ ਪਿਆ ਹੈਗਾ। ਹੋਰ ਦੱਸੋ ਬਾਈ ਕਿੱਥੇ ਕਿੱਥੇ ਮੀਂਹ ਪੈ ਗਿਆ, ਕਿੱਥੇ ਕਿੱਥੇ ਨਹੀਂ ਪਿਆ ਮੀਂਹ, ਤੇ ਕਿਹੜੀ ਕਿਹੜੀ ਜੀਰੀ ਲਾਓਗੇ ਐਤਕੀ ਉਹ ਵੀ ਦੱਸੋ। ਵੀ ਮੁੱਛਲ ਮਾਛਲ ਵਗੈਰਾ ਲਾਉਣੀ ਹੈ ਕਾ ਨਾ ਪੂਛ ਹੀ ਲੱਗੂਗੀ ਸਾਰੀ।
ਉਹ ਵੀ ਕਹਿੰਦੇ ਪੁਲ ਦਾ ਕੰਮ ਚੱਲ ਰਿਹਾ ਅੱਗੇ ਤੇ ਕੰਸਟਰਕਸ਼ਨ। ਆਹ ਵਧੀਆ ਕਰਤਾ ਯਾਰ, ਪਹਿਲਾਂ ਸਟੌਜ ਵਾਲਾ ਬਣਿਆ ਪੁਲ, ਫਿਰ ਤੋਲਾ ਵਾਲਾ ਬਣਿਆ, ਤੇ ਹੁਣ ਅੱਜ ਪੇਪਰ ਵਾਲਾ ਵੀ ਪੁਲ ਬਣਨ ਜਾ ਰਿਹਾ ਹੈਗਾ। ਦਿਖਾਉਣਾ ਤੁਹਾਨੂੰ ਅੱਗੇ ਚੱਲ ਕੇ। ਪੂਰਾ ਜੁਗਾੜਮੈਂਟ ਜਿਹਾ ਲਾ ਰੱਖਿਆ ਬਾਈਆਂ ਨੇ, ਪੁਲ ਬਣਾਉਣ ਡਏ ਨੇ।
ਲਓ ਬਈ ਖੜਾ ਬਲੈਤੀ ਫੋਰਡ ਛਪੰਜਾ ਵੀਹ ਕੰਪਿਊਟਰ ਕਰਾਹੇ ਵਾਲਾ। ਲਓ ਵੀ ਬੰਟੀ ਦੇ ਨਾਨਕਿਆਂ ਦਾ ਪਿੰਡ ਹੈ ਤੇ ਉਸੇ ਗਲੀ ਦੇ ਵਿੱਚ ਦੀ ਆਇਆ ਬਈ। ਕਦੇ ਇੱਥੇ ਬਰਾਤ ਆਈ ਤੀ ਆਪਾਂ, ਤੇ ਆਓ ਗਲੀ ਦੇ ਵਿੱਚ ਬੰਟੀ ਦਾ ਆਪਣੇ ਦਾ ਨਾਨਕਿਆਂ ਦਾ ਘਰ ਹੈਗਾ। ਤੇ ਇੱਧਰੋਂ ਜਾ ਰਹੇ ਹਾਂ ਆਪਾਂ, ਪਹਿਲੀ ਵਾਰ ਪਿੰਡ ਵਿੱਚ ਦੀ ਆਏ ਆਂਗੇ ਜਖੇਪਲ ਵਿੱਚ ਦੀ। ਤੇ ਤੁਸੀਂ ਦੇਖ ਸਕਦੇ ਹੋਗੇ ਪਿੰਡ ਬਹੁਤ ਵੱਡਾ ਬਾਈ, ਚਾਰ ਪੰਜ ਬਾਦਸ਼ਾਹ ਨੇ ਇੱਥੇ।
ਲਓ ਵੀ ਮੁੰਡੇ, ਇੱਕ ਚੀਜ਼ ਹੋਰ ਦਿਖਾਇਆ ਤੁਹਾਨੂੰ, ਇੱਟਾਂ ਪੱਥਣ ਵਾਲੀ ਪਥੇਰ ਲੱਗੀ ਹੋਈ ਹੈ, ਦੇਖ ਸਕਦੇ ਹੋ। ਇੱਥੇ ਬਣਦੀਆਂ ਨੇ ਇੱਟਾਂ ਬਾਈ, ਫੇਰ ਜਾਂਦੀਆਂ ਨੇ ਭੱਠਿਆਂ ਤੇ। ਬਾਈ ਜਿੰਨਾਂ ਕੋਲੇ ਤਾਂ ਆਪਦੀਆਂ ਮਸ਼ੀਨਾਂ ਨੇ, ਉਹਦਾ ਕਰ ਕਰ ਤੂੜੀ ਪਾਈ ਜਾਂਦੇ ਨੇ, ਕੁੱਪ ਲਾਈ ਜਾਂਦੇ ਨੇ। ਜਿਹਦੇ ਕੋਲੇ ਭਾਈ ਆਪਦੀ ਹੈ ਨਹੀਂ, ਮੇਰੇ ਵਰਗੇ ਕੋਲੇ, ਉਹ ਅੱਗ ਲਾਈ ਜਾਂਦੇ ਨੇ।
ਆਹਾਹਾਹਾ, ਯਾਰ ਦਸ ਚੱਕੀ ਮਾਰਦੀ ਟਾਲੀਆਂ ਦੇ ਪੱਤ ਝਾੜਦਾ ਜਾਂਦਾ, ਭੌਰ ਨਹੀਂ ਪਕੜੀ ਜਾਂਦਾ ਰੇ। ਟਾਲੀਆਂ ਡੇਕਾਂ ਦੇ ਪੱਤ ਝਾੜਦੀ ਤੁਰੀ ਜਾਂਦੀ ਹੈ। ਉਹ ਵੀ ਆਪਾਂ ਵੀ ਫਟਾਫਟ ਤਾਂ ਮੁੜਿਆ ਵੀ ਗੁਆਂਢੀਆਂ ਦੇ ਪਾਣੀ ਆ ਛੱਤ ਉਹਦੇ ਵੀ ਘੰਟੇ ਤੱਕ ਵਾਪਸ ਆ ਜੀ। ਚਲੋ ਵੀ ਹੁਣ ਵਾਪਸ ਚੱਲ ਕੇ ਦੇਖਦੇ ਹਾਂ ਕੀ ਮਾਹੌਲ ਆ ਉੱਥੇ, ਛੱਤ ਤੇ ਪੀਵਾਂਗੇ। ਇੱਥੇ ਘੋੜੇ ਕੀ ਮੋਰ ਕੀ, ਤੇ ਬਹੁਤ ਵਧੀਆ ਸੰਤਾਂ ਦਾ ਡੇਰਾ ਗਾ। ਤੇ ਜਦੋਂ ਭੰਡਾਰਾ ਹੁੰਦਾ ਵੀ ਬਹੁਤ ਸੰਗਤਾਂ ਉਰੇ ਆਉਂਦੀਆਂ ਨੇਗੀਆਂ। ਇੱਕ ਵਾਰ ਅਸੀਂ ਵੀ ਆਏ ਸੀਗੇ, ਉਦੋਂ ਪਲੱਸ ਟੂ ਦੇ ਪੇਪਰ ਆ, ਦਸਵੀਂ ਦੇ ਪੇਪਰ ਹੁੰਦੇ ਸੀ, ਉਦੋਂ ਆਏ ਸੀ। ਤੇ ਬਹੁਤ ਵਧੀਆ ਘੋੜੀਆਂ ਘਾੜੀਆਂ। ਉਹ ਵੀ ਸੋਨੇ ਲੀਕੇ ਹੋਰੀ ਛੱਡ ਰੱਖੇ ਨੇ, ਪਰਲੇ ਪਾਸੇ ਜੌਂਡੀਅਰ ਛੱਡ ਰੱਖਿਆ। ਆ ਵੀ ਥੋੜਾ ਥੋੜਾ ਤਵੀਆਂ ਘਰ ਤਾਂ ਕੱਢ ਰੱਖੀਆਂ ਨੇ ਬੜਾਂ ਦੀਆਂ ਲੋਕਾਂ ਨੇ। ਅੱਜ ਚੱਲਦਾ ਸੋਨਾਲੀਕਾ ਦੋ ਹਜ਼ਾਰ ਦੋ ਮਾਡਲ ਪੁਰਾਣਾ, ਉਹ ਉੱਧਰ ਜੌਂਡੀਅਰ ਚੱਲਦਾ ਤੇ ਇੱਧਰ ਪਚਵੰਜਾ ਚੱਲਦਾ ਬਈ। ਮੜਕ ਤੁਹਾਨੂੰ ਸੁਣ ਗਈ ਹੋਣੀ, ਇਹ ਤਾਂ ਸ਼ਾਮ ਦੀ ਦੂਰੀ ਮੜਕ ਸੁਣੀ ਜਾਂਦੀ ਹੈ। ਇੱਧਰ ਸੋਨਾਲੀਕਾ ਲੱਗ ਰਿਹਾ ਤੇ ਉਹ ਉੱਧਰ ਜੌਂਡੀਅਰ ਤੇ ਇੱਧਰ ਅੱਠ ਸੌ ਪਚਵੰਜਾ।
ਲੈ ਬਈ ਜੌਂਡੀਅਰ ਨੇ ਬਹੁਤ ਸੋਹਣੀ ਲੋਕੇਸ਼ਨ ਆਉਂਦੀ ਸੀ ਉਰੋਂ, ਜੀ ਕਰਿਆ ਵੀਡੀਓ ਕਰੀਏ। ਦੇਖ ਗੱਲਬਾਤ ਬਣਦੀ, ਸੋਹਣਾ ਕਿੰਨਾ ਲੱਗਦਾ।
ਇਹ ਯਾਰ ਨਹਿਰ ਤੇ ਆ ਕੀ ਲੱਗੇ ਹੋਏ ਨੇ ਨਾ, ਵੜਿੰਗ ਵੜਿੰਗ ਜਿਹੇ ਹੋਣੀ ਲੱਗੇ ਨੇ। ਇਹ ਬਈ ਪਾਣੀ ਪੂਣੀ ਦੀ ਮਿਣਤੀ ਲਈ ਲੱਗੇ ਹੁੰਦੇ ਨੇ ਵੀ ਕਿੰਨਾ ਕੁ ਪਾਣੀ ਛੱਡਣਾ, ਕਿੰਨਾ ਕੁ ਨਾ, ਉਸ ਹਿਸਾਬ ਨਾਲ ਮਿਣ ਕੇ ਪਾਣੀ ਛੱਡਦੇ ਨੇ ਇਹਨਾਂ ਵਿੱਚ, ਦੇਖ ਸਕਦੇ ਹੋ।
ਪਰਲੇ ਪਾਸੇ ਵੀ ਲੱਗਿਆ ਹੋਇਆ, ਉਹ ਉੱਧਰ ਵੀ ਲੱਗਿਆ ਹੋਇਆ, ਇੱਕ ਇੱਧਰ ਪਿੱਛੇ ਲੱਗਿਆ ਹੋਇਆ ਹੈਗਾ। ਤੇ ਇੱਥੋਂ ਦੀ ਜਾਂਦਾ ਪਾਣੀ ਬਈ। ਆਹ ਸੂਏ 'ਚ ਆਪਣੇ ਪਿੰਡ ਵਾਲੇ ਨੇ, ਉਹ ਆਪਣੇ ਪਿੰਡ ਵਾਲੀ ਨਹਿਰ ਆ, ਇਹ ਆਂਦੀ ਆ। ਦੇਖੋ ਇੱਥੇ ਬੜਸਾਲ ਕਹਿੰਦੇ ਨੇ ਇਹਨੂੰ ਜਖੇਪਲ ਵਾਲੀ। ਦਾੜ ਦਾੜ ਪਾਣੀ ਡਿੱਗਦਾ, ਦਾੜ ਦਾੜ।
ਉਹ ਕਣਕ ਵਾਲ ਭੰਗੂਆਂ ਪਹੁੰਚ ਚੁੱਕਿਆ ਸਰਪੰਚ ਕਲੋਨੀ ਦੇ ਕੋਲੇ ਤੇ ਆਈ ਜਾਂਦਾ ਘਰ ਨੂੰ ਵਾਪਸ।
ਅਮਰੀਕੀ ਦੇਖਿਆ ਕਹਿੰਦਾ, ਅਮਰੀਕੀ ਉਹ ਬੈਠਾ।
ਹਾਂ ਵੀ ਕਣਕਾਂ ਵੱਢੀਆਂ ਨੂੰ ਦੇਖ ਕੇ ਯਾਦ ਆ ਗਿਆ, ਕਿੰਨੇ ਕਿੰਨੇ ਮਣ ਪੈ ਗਈ ਬਈ ਕਣਕਾਂ ਬਾਈਆਂ ਦੀ ਸਭ ਦੀ। ਜਿੰਨੇ ਜਿੰਨੇ ਮਣ ਪਈ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਇੰਨੇ ਮਣ ਪੈ ਗਈ। ਉਹਦਾ ਵੀ ਅਠਵੰਜਾ ਮਣ ਸੱਠ ਮਣ ਦੇ ਤੱਕ ਹੀ ਝਾੜ ਹੈਗਾ ਜ਼ਿਆਦਾਤਰ। ਗੱਪ ਤਾਂ ਕੋਈ ਕਿੰਨੇ ਮਰਜ਼ੀ ਮਾਰੀ ਜਾਵੇ। ਹੂੰ ਪਚਵੰਜਾ ਤੋਂ ਸੱਠ ਤੱਕ। ਉਹ ਵੀ ਬਾਜਰਾ ਲਾਉਣ ਲੱਗ ਰਿਹਾ ਨਿਰਮਲ ਸਾਡਾ, ਇਕੱਲਾ ਹੀ ਮਰ ਰਿਹਾ ਜੋਬਰ, ਬੰਦਾ ਕੋਈ ਇੱਕ ਅੱਧਾ ਹੋਰ ਲੈ ਲੈਂਦਾ। ਹੋਰ ਹੋਰ ਸੁਣਾ। ਉਹ ਕੱਲ ਮੱਚੇ ਨਹੀਂ ਕਰਚੇ ਜੱਜ ਨਾਲ ਯਾਰ, ਉਹ ਪਰਲੇ ਰਵਾਉਣ ਲੱਗ ਗਏ। ਚੱਲ ਕੋਈ ਨਾ, ਤਾਂ ਫੇਰ ਫੇਰ ਲਾ ਦਾਂਗੇ। ਕਾਹ ਕਿਤੇ ਦਿਨਾਂ ਚ ਹੋ ਜੂ ਇਹ? ਅੱਛਾ ਲਓ ਬਈ ਫੇਰ ਵੀਡੀਓ ਬਣਾ ਕੇ ਦਿਖਾਵਾਂਗੇ। ਇੱਧਰ ਬਾਣ ਵੀ ਬਾਤ ਆ ਤੇ ਹੁਣ ਪੌਦ ਬੀਜਾਂਗੇ ਇੱਕ ਦੋ ਦਿਨਾਂ ਤੱਕ ਤੇ ਫੇਰ ਦਿਖਾਵਾਂਗੇ ਬਾਜਰਾ ਕਿਵੇਂ ਉੱਗ ਰਿਹਾ।
ਕੋਈ ਬਣਦੀ ਬਣਦੀ ਉਰੇ ਤੱਕ ਆ ਰਹੀ ਹੈਗੀ ਸੜਕ, ਤੇ ਇੱਧਰ ਕੰਸਟਰਕਸ਼ਨ ਦਾ ਹੋਰ ਕੰਮ ਚੱਲੀ ਜਾਂਦਾ ਹੈਗਾ, ਬਣ ਰਿਹਾ ਹੈਗਾ ਡੱਗੀ। ਲਓ ਬਈ ਆ ਗਏ ਘਰੇ, ਹੋ ਗਏ ਮਦਾਨੇ ਦੇ ਆਲੇ ਦਾਲੇ। ਮਦਾਨਾ ਖਾਵਾਂਗੇ ਹੁਣ ਟੌਰ ਦੇ ਨਾਲ ਤੇ ਨਾਲ ਪੀਵਾਂਗੇ ਚਾਹ। ਤੇ ਮਦਾਨਾ ਖਾਣਾ ਬਈ ਜਿਹਨੇ ਆ ਸਕਦਾ ਗਾ। ਤੇ ਆ ਗਈ ਚਾਹ ਦਾ ਗਲਾਸ ਭਰ ਕੇ, ਕੰਗਣੀ ਵਾਲਾ ਪੀਵਾਂਗੇ ਹੁਣ।
ਆ ਗਏ ਚਾਹ ਵਾਲੀ ਲੈ ਕੇ ਤੇ ਮੱਕੀ ਵੀ ਰਮਾਤੀ ਤੇ ਬੰਬੀ ਚੱਲ ਰਹੀ ਅੱਜ। ਤੇ ਚਾਹ ਪਾਣੀ ਲੈ ਕੇ ਆ ਗਏ, ਰੋਟੀ ਤਾਂ ਇਹਦੀ ਤੇ ਮੱਕੀ ਬਈ ਸਾਰੀ ਉੱਗ ਰਹੀ ਤੇ ਧੁੱਪ ਵੀ ਟੀਟ, ਦੁਪਹਿਰਾ ਹੋ ਗਿਆ। ਐ ਕਿਆ ਬੋਰੀਆਂ ਚਕਾਊਗਾ ਬਣਾਤੀ ਮਹਾਨ। ਲਓ ਬਈ ਜੀਵ ਨਾਲ ਆ ਗਿਆ ਸੋਨਾਲੀਕਾ ਚਾਲੀ। ਇੱਧਰ ਮਾਨ ਹੋਣੀ ਖੜੇ ਨੇ। ਕਾਇ ਕਾ ਚਕਾਊ ਬੋਰੀਆਂ ਇਹ ਹੁਣ? ਖੁੱਲਾ ਖਾਤਾ ਲੈ ਵੀ ਰੇ ਆ ਗਿਆ, ਲੈ ਜਾਓ। ਦੋ ਗੱਡੀਆਂ ਹੋਰ ਮੰਗਾ ਰਹੇ ਕਹਿੰਦੇ। ਲੈ ਵੀ ਜਿਹਨੇ ਪਲਾਉ ਪਲੂ ਲਿਜਾਣੇ ਨੇ ਉਹ ਵੀ ਲੈ ਜਾਓ, ਰੋਟਾਵੇਟਰ ਕੁਛ ਮਰਜ਼ੀ ਲੈ ਜਾਓ ਪਾ ਕੇ ਸਟੈਡੀ 'ਚ ਸਾਰਾ ਅਵੇਲੇਬਲ ਹੈ।
ਜਿਆਦੇ ਚੜ ਗਈ। ਲੈ ਲੈ ਮਗਰ। ਮੁੱਕਦਾ ਝੋਟਾ, ਝੋਟਾ ਮੁੱਕਦਾ ਝੋਟਾ। ਮਾੜੀ ਜੀ ਪਰਾਂ ਨੂੰ ਜਾਣ ਦੇ, ਚਾਰ ਕੁੰਗਲਾਂ ਤਾੜ ਲੈ ਮਾੜਾ ਜਿਹਾ ਨਾ, ਰੇਸ ਕਰ ਲੈ, ਰੇਸ ਕਰ ਲੈ ਮਾੜੀ ਜੀ। ਆ ਤੇਰੇ ਸਦਕੇ ਝੋਟਿਆ।